ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ punjabi LIFESTYLE cooking. ਅੱਜ ਮੈਂ ਕੰਨਾਂ ਵਿੱਚ ਟੌਪਸ ਪਾ ਲਏ ਨੇ ਤੇ ਕਾਫੀ ਟਾਈਮ ਦੀਆਂ ਵਾਲੀਆਂ ਪਾਈਆਂ ਸੀ, ਲੈ ਕੇ ਆਈ ਹਾਂ। ਮੈਂ ਕਿਹਾ ਚੱਲ ਆਪਾਂ ਟੌਪਸ ਵੀ ਪਾ ਹੀ ਲੈਂਦੇ ਹਾਂ। ਮੈਂ ਟੌਪਸ ਤਾਂ ਨਹੀਂ ਪਾਉਂਦੀ ਕਿਉਂਕਿ ਕੰਨਾਂ ਦੇ ਜਿਹੜੇ ਉਹ ਕੰਨ ਬਸ ਟੁੱਟਣ ਤੇ ਹੀ ਆਏ ਹੋਏ ਨੇ। ਤੇ ਫਿਰ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜੇ ਪਹਿਲਾਂ ਮੈਂ ਤਾਂ ਨਹੀਂ ਪਾਉਂਦੀ ਵੀ ਟੁੱਟ ਨਾ ਜਾਣ, ਤੇ ਹੁਣ ਮੈਂ ਸੋਚਿਆ ਕੋਈ ਨਹੀਂ, ਟੁੱਟਣੇ ਤਾਂ ਟੁੱਟ ਜਾਣ, ਦੁਬਾਰਾ ਫਿਰ ਆਪਾਂ ਇਸ ਦੇ ਵਿੱਚ ਉਹ ਕਹਿੰਦੇ ਨਾ ਜੁੜ ਜਾਂਦੇ ਆ, ਫਿਰ ਟਾਂਕਾ ਲੱਗ ਜਾਂਦਾ, ਇਹ ਲਵਾ ਲਾਂਗੀ। ਮੈਂ ਟਾਂਕੇ ਤੋਂ ਡਰਦੀ ਤੇ ਮੈਂ ਪਾਉਂਦੀ ਨਹੀਂ ਸੀ। ਟੋਪਸ ਬਣਾਏ, ਹੁਣ ਉਹ ਪਾਉਣੇ ਵੀ ਤੇ ਹੈਗੇ ਆ, ਇਸ ਲਈ ਅੱਜ ਮੈਂ ਪਾ ਹੀ ਲਏ ਕਿਉਂਕਿ ਵਾਲੀਆਂ ਮੈਨੂੰ ਪਸੰਦ ਨਹੀਂ ਆ। ਫਿਰ ਵੀ ਮੈਂ ਨਾ ਚਾਹੁੰਦੇ ਹੋਏ ਕਾਫੀ ਟਾਈਮ ਵਾਲੀਆਂ ਪਾ ਛੱਡੀਆਂ। ਤੇ ਅੱਜ ਇੱਕ ਖੁਸ਼ੀ ਦੀ ਗੱਲ ਦੱਸਾਂ, ਜਦੋਂ ਅਸੀਂ ਇੱਥੇ ਆਏ ਹਾਂ ਨਾ, ਸਾਡੇ ਘਰ ਦੀ ਇੱਕ ਵੀ ਲਾਈਟ ਨਹੀਂ ਚੱਲਦੀ ਵੀ, ਇੱਕ ਵੀ ਲਾਈਟ ਚੱਲਦੀ, ਉਹ ਸਾਰੇ ਬਲਬ ਲਾ ਕੇ ਆਪਣੀ। ਤੇ ਹੁਣ ਅੱਜ ਜਿਹੜਾ ਉਹ ਆਪਾਂ ਨੇ ਸਾਰੀਆਂ ਲਾਈਟਾਂ ਬਣਾ ਲਈਆਂ। ਤੇ ਰਸੋਈ 'ਚ ਤੁਸੀਂ ਯਕੀਨ ਨਹੀਂ ਮੰਨੋਗੇ, ਰਸੋਈ 'ਚ ਜਿੱਦਣ ਦੇ ਆਏ ਹਾਂ ਲਾਈਟ ਹੈ ਹੀ ਨਹੀਂ, ਤੇ ਉੱਦਾਂ ਹੀ ਮੈਂ ਕੰਮ ਕਰਨ ਡਈ ਹਾਂ। ਅੱਜ ਇਹ ਇੱਕ ਲਾਈਟ ਲੱਗੀ ਆ, ਪੂਰੀ ਰਸੋਈ ਦੇ ਵਿੱਚ ਇੱਕ ਲਾਈਟ ਨਹੀਂ ਸੀ। ਤੇ ਘਰ ਪੂਰੇ ਦੇ ਵਿੱਚ ਪੇਂਟ ਨਵਾਂ ਨਵਾਂ ਹੋਇਆ ਹੈ ਨਾ, ਤੇ ਬੜਾ ਵਧੀਆ ਲੱਗਦਾ, ਸਾਫ਼ ਸਾਫ਼ ਘਰ ਲੱਗਣ ਡਿਆ ਹੈ ਸਾਰਾ। ਚਲੋ ਹੁਣ ਮੈਂ ਬਣਾਉਣ ਲੱਗੀ ਹਾਂ ਸਬਜ਼ੀ। ਬੱਚੇ ਸੁੱਤੇ ਪਏ ਆ। ਗੁਆਂਢਣ ਮੇਰੀ ਕੱਲ੍ਹ ਕਹਿਣ ਡਈ ਸੀ ਕਿ ਆਪਾਂ ਛੇ ਵਜੇ ਵਾਕਿੰਗ ਜਾਵਾਂਗੇ, ਤੇ ਮੈਂ ਤੇ ਕੱਲ੍ਹ ਚਲੇ ਗਈ ਸੀ, ਉਹ ਲੇਟ ਹੋ ਗਈ। ਉਹ ਕਹਿੰਦੀ ਵੀ ਤੁਸੀਂ ਸਬਜ਼ੀ ਬਣਾ ਲਈ? ਮੈਂ ਕਿਹਾ ਹਾਂ, ਮੈਂ ਤਾਂ ਬਣਾ ਲਈ, ਸਬਜ਼ੀ ਵੀ ਬਣਾ ਲਈ, ਆਟਾ ਵੀ ਗੁੰਨ ਲਿਆ, ਤੇ ਮੈਂ ਬੱਚਿਆਂ ਨੂੰ ਲੈ ਕੇ ਚਲੇ ਗਈ ਹਾਂ। ਉਹ ਕਹਿੰਦੀ ਮੇਰੀ ਬਣਾਉਣ ਵਾਲੀ, ਅੱਜ ਨਹੀਂ ਜਾਊਂਗੀ, ਮੈਂ ਕੱਲ੍ਹ ਜਾਊਂਗੀ। ਤੇ ਪਤਾ ਨਹੀਂ ਉਹ ਆਵੇ ਕਿ ਨਾ ਆਵੇ, ਪਰ ਮੈਂ ਸੋਚਿਆ ਏ ਕਿ ਪੌਣੇ ਛੇ ਦਾ ਟਾਈਮ ਹੋ ਗਿਆ ਏ, ਤੇ ਸਾਢੇ ਛੇ ਵਜੇ ਤੱਕ ਜਿਹੜੀ ਸਬਜ਼ੀ ਸੁਬਜ਼ੀ ਬਣਾ ਕੇ ਸਾਰੇ ਕੰਮ ਕਰਕੇ ਹਰ ਰਾਤ ਦੇ ਸੁੱਤਿਆਂ ਸੁੱਤਿਆਂ ਸਬਜ਼ੀ ਧਰ ਲੈਂਦੀ ਹਾਂ। ਫਿਰ ਜਦੋਂ ਉੱਠਣਗੇ ਤਦ ਤੱਕ ਬਣ ਜੂਗੀ। ਆਟਾ ਗੁੰਨ ਕੇ ਫਿਰ ਮੈਂ ਚਲੇ ਜਾਊਂਗੀ ਘੁੰਮਣ ਫਿਰਨ ਵਾਸਤੇ। ਘੁੰਮਣਿਆ ਘੁੰਮਿਆ ਫਿਰਿਆ ਤੇ ਘੱਟ ਹੀ ਜਾਂਦਾ, ਕਿਉਂਕਿ ਹਰ ਰੋਜ਼ ਨਵੀਂ ਜਗ੍ਹਾ ਤੇ ਆਇਆ ਹੈ ਨਾ, ਉਸ ਕਰਕੇ ਹਰ ਰੋਜ਼ ਮੈਨੂੰ ਹਰ ਰੋਜ਼ ਇਕੱਲਾ ਰਹਿੰਦਾ ਹੀ ਨਹੀਂ। ਉਹਨੂੰ ਹੈ ਕਿ ਮੰਮਾ ਮੇਰੇ ਨਾਲ ਹੀ ਰਹਿਣੇ ਨਾ, ਮੰਮਾ ਛੱਡ ਕੇ ਚੱਲ ਜਾਣ। ਨਾ ਮੈਨੂੰ ਉਹ ਥੱਲੇ ਜਾਣ ਦਿੰਦਾ ਏ, ਨਾ ਪਾਰਕ ਦੇ ਵਿੱਚ ਖੇਡਦਾ ਏ। ਉੱਥੇ ਲਾਗੇ ਲਾਗੇ ਉਹਦੇ ਰਹਿਣਾ ਪੈਂਦਾ, ਖਲੋਣਾ ਪੈਂਦਾ। ਚਲੋ ਇੰਨਾ ਹੈ ਕਿ ਬੱਚਿਆਂ ਨੂੰ ਲੈ ਕੇ ਬਾਹਰ ਚੱਲ ਜਾਂਦੇ, ਥੋੜ੍ਹਾ ਮਾਈਂਡ ਆਪਦਾ ਵੀ ਫਰੈਸ਼ ਹੋ ਜਾਂਦਾ ਏ। ਤੇ ਚਲੋ ਹੁਣ ਆਪਾਂ ਬਣਾਈਏ ਤੋਰੀਆਂ ਦੀ ਸਬਜ਼ੀ, ਤੇ ਨਾਲ ਨਾਲ ਆਪਾਂ ਗੱਲਾਂ ਕਰਦੇ ਹਾਂ। ਤੇ ਫੋਨ ਮੈਂ ਟਰਾਈਪੋਡ ਤੇ ਲਾ ਲੈਂਦੀ ਹਾਂ। ਬਹੁਤ ਜ਼ਿਆਦਾ ਉੱਚਾ ਹੋ ਗਿਆ ਫੋਨ। ਇਹ ਕੁਆਟਰ ਦੇ ਵਿੱਚ ਆ ਕੇ ਨਾ ਮੈਨੂੰ ਅਸਾਮ ਵਾਲੀ ਫੀਲਿੰਗ ਆਉਂਦੀ ਹੈ, ਕਿਉਂਕਿ ਅਸਾਮ ਦੇ ਵਿੱਚ ਵੀ ਇੱਕ ਹੀ ਸਲੈਬ ਹੀ, ਮਤਲਬ ਸੇਮ ਟੂ ਸੇਮ ਜਿੱਦਾਂ ਇੱਥੇ ਰਸੋਈ ਹੈ ਨਾ, ਇੱਦਾਂ ਹੀ ਅਸਾਮ ਦੇ ਵਿੱਚ ਸੇਮ ਰਸੋਈ ਸੀ, ਸੇਮ ਟੂ ਬਿਲਕੁਲ ਕਾਪੀ ਹੀ, ਇੱਦਾਂ ਹੀ ਰਸੋਈ ਸੀ ਉੱਥੇ। ਤੇ ਇੱਦਾਂ ਜਦੋਂ ਮੈਂ ਹੁਣ ਟਰਾਈਪੋਡ ਲਾਇਆ, ਮੈਨੂੰ ਚੇਤਾ ਆਇਆ ਉਦੋਂ ਮੈਂ ਨਵਾਂ ਨਵਾਂ ਯੂਟਿਊਬ ਦਾ ਕੰਮ ਸ਼ੁਰੂ ਕੀਤਾ ਸੀ, ਜਦੋਂ ਆਪਾਂ ਅਸਾਮ ਗਏ ਹਾਂ, ਤੇ ਉੱਥੇ ਮੈਂ ਇੱਦਾਂ ਹੀ ਟਰਾਈਪੋਡ ਲਾਉਂਦੀ ਹੁੰਦੀ ਸੀ ਇੱਕ ਸਾਈਡ ਦੇ ਉੱਤੇ। ਉਦੋਂ ਮੈਂ ਕੁਕਿੰਗ ਦੀਆਂ videos ਬਹੁਤ ਜ਼ਿਆਦੀਆਂ ਸ਼ੇਅਰ ਕਰਦੀ ਹਾਂ, ਹੁਣ ਘੱਟ ਕਰਦੀ ਹਾਂ। ਜਦੋਂ ਦਾ ਹਰਵਿਰਾਜ ਹੋ ਗਿਆ ਹੈ ਨਾ, ਉਦੋਂ ਦੀਆਂ ਮੇਰੇ ਕੋਲੋਂ ਬਹੁਤ ਘੱਟ ਕੁਕਿੰਗ ਦੀਆਂ videos ਸ਼ੇਅਰ ਹੁੰਦੀਆਂ ਏ। ਤੇ ਅੱਜ ਆਪਾਂ ਤੁਹਾਨੂੰ ਇੱਕ ਨਾਲੇ ਹੋਰ ਗੱਲ ਦੱਸਦੇ ਹਾਂ। ਕਹਿੰਦੇ ਹੁੰਦੇ ਜਦੋਂ ਆਪਾਂ ਨਵੇਂ ਨਵੇਂ ਥਾਵਾਂ ਤੇ ਜਾਂਦੇ ਹਾਂ ਤੇ ਆਪਣੇ ਨਵੇਂ ਨਵੇਂ ਐਕਸਪੀਰੀਅੰਸ ਹੁੰਦੇ ਆ, ਤੇ ਆਪਾਂ ਨੂੰ ਕਿੰਨੀਆਂ ਨਵੀਆਂ ਗੱਲਾਂ ਦਾ ਪਤਾ ਲੱਗਦਾ ਏ। ਜਿੱਦਣ ਅਸੀਂ ਪਹਿਲੇ ਦਿਨ ਇੱਥੇ ਆਏ ਹਾਂ ਨਾ, ਉੱਦਣ ਸਬਜ਼ੀ ਆਈ ਇੱਕ, ਤੇ ਇੱਕ ਤੇ ਉਹਦੇ ਵਿੱਚ ਨਾ ਆਲੂ ਪਏ ਸੀ। ਸਬਜ਼ੀ ਕਾਹਦੀ ਸੀ? ਉਹ ਤੋਰੀਆਂ ਦੀ। ਤੇ ਜੇ ਆਪਾਂ ਤੋਰੀਆਂ ਦੀ ਸਬਜ਼ੀ ਵਿੱਚ ਆਲੂ ਪਾਈਏ ਪਾਉਣ ਦੇ ਬਾਰੇ ਸੋਚੀਏ, ਆਪਾਂ ਕਹਿ ਦਿੰਦੇ ਲੈ ਯਾਰ ਤੋਰੀ ਆ ਸਬਜ਼ੀ 'ਚ ਆਲੂ, ਨਹੀਂ ਨਹੀਂ, ਛੀ ਛੀ, ਚੰਗੀ ਨਹੀਂ ਲੱਗਣੀ।
ਪਰ ਜਦੋਂ ਸਬਜ਼ੀ ਖਾਧੀ ਬੜੀ ਟੇਸਟੀ ਲੱਗੀ। ਫਿਰ ਉਸੇ ਦਿਨ ਹੀ ਸ਼ਾਮ ਨੂੰ ਮੈਂ ਜਿਹੜੀ ਆ ਸੇਮ ਆਲੂ ਤੇ ਸਬ ਤੋਰੀਆਂ ਦੀ ਸਬਜ਼ੀ ਬਣਾਈ ਸੀ, ਤੇ ਢਿੱਲੋਂ ਸਾਹਿਬ ਰਾਤ ਨੂੰ ਕਹਿੰਦੇ ਕਹਿੰਦੇ ਕਿੰਨੀ ਸਵਾਦ ਸਬਜ਼ੀ ਜਿਹੜੀ ਬਣਾਈ ਸੀ, ਸਾਰੀ ਉਹ ਰਾਤ ਹੀ ਖਾ ਗਏ। ਮੈਂ ਵੀ, ਹਰਰਾਜ ਵੀ, ਤੇ ਨਹੀਂ ਤੇ ਹਰਰਾਜ ਹੁਣੀ ਕੀ ਆ ਤੋਰੀਆਂ ਨਹੀਂ ਪਸੰਦ ਕਰਦੇ, ਦਿਵਜੋਤ ਹੁਣੀ ਤੋਰੀਆਂ ਨਹੀਂ ਪਸੰਦ ਕਰਦੇ, ਆਲੂ ਪਸੰਦ ਕਰਦੇ ਆ। ਫਿਰ ਤੋਰੀਆਂ ਤੇ ਆਲੂ, ਤੋਰੀਆਂ ਦੇ ਵਿੱਚ ਆਲੂ ਹੋਣ ਦਾ ਕਰਕੇ ਉਹ ਵੀ ਇਹਨਾਂ ਨੇ ਬੜੇ ਸਵਾਦ ਨਾਲ ਸਬਜ਼ੀ ਖਾ ਲਈ। ਤੇ ਫਿਰ ਮੈਂ ਸੋਚਿਆ ਤੇ ਯੂਪੀ ਦੇ ਵਿੱਚੋਂ ਨਹੀਂ, ਸੌਰੀ, ਅਸਾਮ ਦੇ ਵਿੱਚੋਂ ਨਾ ਮੈਨੂੰ ਪਤਾ ਲੱਗਿਆ ਕਿ ਭਿੰਡੀਆਂ ਦੇ ਵਿੱਚ ਆਲੂ ਪਾ ਕੇ ਬਣਾਈ ਹੈ ਨਾ, ਉਹ ਵੀ ਬੜੀ ਟੇਸਟੀ ਲੱਗਦੀ। ਉਹ ਮੈਂ ਰੈਸਪੀ ਸ਼ੇਅਰ ਵੀ ਕੀਤੀ ਭਿੰਡੀਆਂ ਵਿੱਚ ਆਲੂ ਪਾ ਕੇ ਬਣਾਉਣ ਦੀ ਰੈਸਪੀ। ਉਹ ਇੱਕ ਯੂਪੀ ਦੀ ਮੇਰੀ ਫਰੈਂਡ ਸੀ, ਉਹਨੇ ਬਣਾਈ ਸੀ ਸਬਜ਼ੀ। ਤੇ ਵੈਸੇ ਵੀ ਭਿੰਡੀਆਂ ਖਾਂਦੀ ਨਹੀਂ ਹੁੰਦੀ, ਥੋੜ੍ਹੀਆਂ ਜਿਹੀਆਂ ਭਿੰਡੀਆਂ ਪਾ ਕੇ ਜ਼ਿਆਦਾ ਆਲੂ ਪਾ ਕੇ ਤੇ ਉਹ ਵੀ ਸਬਜ਼ੀ ਬਣਾਈ, ਉਹ ਵੀ ਬੜੀ ਟੇਸਟੀ ਬਣੀ ਸੀ। ਇਸ ਤਰ੍ਹਾਂ ਆਪਾਂ ਨੂੰ ਨਵੀਆਂ ਨਵੀਆਂ ਜਗ੍ਹਾ ਤੋਂ ਕੁਛ ਨਾ ਕੁਛ ਨਵਾਂ ਨਵਾਂ ਸਿੱਖਣ ਨੂੰ ਮਿਲਦਾ ਏ, ਤੇ ਜਿਹੜਾ ਕਿ ਮੈਨੂੰ ਤਾਂ ਬਹੁਤ ਵਧੀਆ ਲੱਗਦਾ ਏ। ਕੁਕਿੰਗ ਦੇ ਨਾਲ ਰਿਲੇਟਡ ਤੇ ਖਾਸ ਕਰਕੇ ਚੀਜ਼ਾਂ ਸਿੱਖਣ ਨੂੰ ਮਿਲਦੀਆਂ। ਵੈਸੇ ਹੋਰ ਵੀ ਬੜੀਆਂ ਕੁਛ ਮਿਲਦੀਆਂ ਹੁੰਦੀਆਂ ਏ, ਦੇਸੀ ਨੁਸਖੇ ਮਿਲਦੇ ਆ, ਇੱਦਾਂ ਕਰ ਲਓ, ਉੱਦਾਂ ਕਰ ਲਓ, ਉਹ ਚੀਜ਼ਾਂ ਮੈਨੂੰ ਘੱਟ ਯਾਦ ਰਹਿੰਦੀਆਂ ਵਾ, ਪਰ ਜਿਹੜੀਆਂ ਕੁਕਿੰਗ ਨਾਲ ਰਿਲੇਟਡ ਆ ਉਹ ਮੈਨੂੰ ਯਾਦ ਰਹਿੰਦੀਆਂ ਏ। ਜਿਹਦੇ ਵਿੱਚ ਆਪਣਾ ਇੰਟਰਸਟ ਹੋਵੇ ਨਾ, ਉਹ ਚੀਜ਼ ਜ਼ਿਆਦਾ ਯਾਦ ਰਹਿੰਦੀ ਹੁੰਦੀ ਆ। ਤੇ ਬਹੁਤ ਜ਼ਿਆਦਾ ਗਰਮੀ ਹੋ ਰਹੀ ਆ। ਵੈਸੇ ਜਿੱਦਾਂ ਦੇ ਅਸੀਂ ਇੱਥੇ ਆਏ ਹਾਂ ਨਾ, ਸਾਨੂੰ ਤੇ ਡਰਾਇਆ ਹੀ ਪਿਆ ਸੀ ਢਿੱਲੋਂ ਸਾਹਿਬ ਨੇ ਉੱਥੇ। ਢਿੱਲੋਂ ਸਾਹਿਬ ਨੇ ਹੀ ਨਹੀਂ, ਸਾਰੇ ਕਹਿ ਦਿੰਦੇ ਹੁੰਦੇ ਸੀ, ਜਿਨ੍ਹਾਂ ਨੂੰ ਮੇਰੀਆਂ ਫਰੈਂਡਸ ਵਗੈਰਾ ਜਿਨ੍ਹਾਂ ਨੂੰ ਮੈਂ ਪੁੱਛਿਆ ਇੱਥੋਂ ਦੇ ਕਿੰਨੀ ਕੁ ਗਰਮੀ ਹੈ, ਤੇ ਉਹਨਾਂ ਨੇ ਕਿਹਾ ਬਹੁਤ ਜ਼ਿਆਦਾ ਗਰਮੀ, ਰਾਜਸਥਾਨ 'ਚ ਬਹੁਤ ਜ਼ਿਆਦਾ ਗਰਮੀ। ਪਰ ਜਿੱਦਣ ਦੇ ਅਸੀਂ ਆਏ ਹਾਂ ਉਦੋਂ ਦਾ ਮੌਸਮ ਠੰਡਾ ਹੀ ਹੋਇਆ ਪਿਆ। ਢਿੱਲੋਂ ਸਾਹਿਬ ਕਹਿੰਦੇ ਸੰਤਾਲੀ ਟੈਂਪਰੇਚਰ ਜਾਂਦਾ ਹੈ, ਪਰ ਅਸੀਂ ਕੱਲ੍ਹ ਵੀ ਦੇਖਿਆ ਤੇ ਉਨਤਾਲੀ ਹੀ, ਪਰਸੋਂ ਦੇਖਿਆ ਬਤਾਲੀ ਹੀ, ਇੱਦਾਂ ਹੀ ਕੁਛ, ਮਤਲਬ ਇੱਥੇ ਹੀ ਟੈਂਪਰੇਚਰ ਰਿਹਾ ਹੈ ਚਾਲੀ, ਬਤਾਲੀ, ਚਾਲੀ, ਉਨਤਾਲੀ ਬਸ। ਤੇ ਮੈਂ ਕਹਿੰਦੀ ਹਾਂ ਚੱਲ ਜਿਹੜੇ ਥੋੜ੍ਹੇ ਆਪਣੇ ਦਿਨ ਹੈਗੇ ਉਹ ਇੱਦਾਂ ਹੀ ਲੰਘ ਜਾਣ, ਠੰਡੇ ਮੌਸਮ ਦੇ ਵਿੱਚ ਰਹਿੰਦੇ ਹਾਂ, ਕਿਉਂਕਿ ਆਪਣੇ ਉਹ ਉੱਪਰ ਵਾਲੇ ਘਰ, ਪੂਰੇ ਘਰ ਦੇ ਵਿੱਚ ਉੱਪਰ ਵਾਲੇ ਪੱਖਾ ਕਿਸੇ ਰੂਮ ਦਾ ਨਹੀਂ ਚੱਲਦਾ, ਕੂਲਰ ਹੀ ਚੱਲਦੇ ਨੇ ਦੋਵੇਂ, ਤੇ ਸਾਰਾ ਦਿਨ ਬੈਡਰੂਮ ਦੇ ਵਿੱਚ ਹੀ ਬੈਠ ਕੇ ਕੱਢੀਦਾ ਏ ਕੂਲਰ ਦੇ ਅੱਗੇ। ਪਰ ਕੂਲਰ ਦੀ ਵੀ ਨਾ ਮੈਨੂੰ ਆਵਾਜ਼ ਨਹੀਂ ਚੰਗੀ ਲੱਗਦੀ, ਖੜ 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 ਸਾਰਾ ਦਿਨ ਜ਼ੋਰ ਜ਼ੋਰ ਦੀ ਆਵਾਜ਼ ਕਰਦਾ ਰਹਿੰਦਾ ਏ। ਕਿਹਾ ਤਾਂ ਹੈਗਾ ਢਿੱਲੋਂ ਸਾਹਿਬ ਨੂੰ ਮੈਂ ਇੱਕ ਪੱਖਾ ਬਣਵਾ ਲਓ, ਜ਼ਿਆਦਾ ਨਹੀਂ ਤੇ, ਕਿਉਂਕਿ ਆਪਾਂ ਕਿਹੜਾ ਇੱਥੇ ਪੱਕਾ ਰਹਿਣਾ ਹੈ ਕਿ ਜਿਹੜਾ ਪੂਰਾ ਕੁਆਟਰ ਦਾ ਕੰਮ ਕਰਵਾਇਆ ਜਾਵੇ। ਤੇ ਰਹਿਣਾ ਤਾਂ ਆਪਾਂ ਸਿਰਫ ਇੱਥੇ ਇੱਕ ਮਹੀਨਾ, ਇੱਕ ਮਹੀਨੇ ਤੋਂ ਵੀ ਘੱਟ ਦਿਨ, ਪੰਜ ਪੰਜ ਤਰੀਕ ਨੂੰ ਆਏ ਹਾਂ ਤੇ ਪੰਜ ਕਿ ਛੇ ਨੂੰ ਆਏ ਹਾਂ, ਤੇ ਦੇਖੋ ਹੁਣ ਕਿੰਨੇ ਦਿਨ ਹੋ ਗਏ ਨੇ ਤੇ ਅੱਜ ਕਿੰਨੇ ਦਿਨ ਹੋ ਗਏ, ਰਹਿ ਤੇ ਸਿਰਫ ਪਿੱਛੇ ਵੀਹ ਕੁ ਦਿਨ ਹੀ ਗਏ ਆ। ਤੇ ਇਸ ਲਈ ਮੈਂ ਸੋਚਣ ਡਈ ਹਾਂ ਕਿ ਮੈਂ ਕਿਹਾ ਆਪਾਂ ਨੂੰ ਇੰਨਾ ਲੋੜ ਕੀ ਕਰਵਾਉਣ ਦੀ, ਇੰਨਾ ਕੰਮ ਕਰਵਾਓ, ਉਨੇ ਚਿਰ ਨੂੰ ਜਾਣ ਦਾ ਵੇਲਾ ਹੋ ਜਾਣਾ, ਫਿਰ ਦੁੱਖ ਲੱਗਣਾ। ਇਸ ਕਰਕੇ ਆਪਾਂ ਜ਼ਿਆਦਾ ਕੰਮ ਨਹੀਂ ਕਰਵਾਉਣਾ। ਵੈਸੇ ਤਾਂ ਸਫਾਈ ਸਫੂਈ ਵੀ ਹਿਸਾਬ ਦੀ ਕੀਤੀ ਆ, ਪੂਰੀ ਸਲੈਬ ਗੰਦੀ ਸੀ ਪਰ ਫਿਰ ਵੀ ਮੈਂ ਮਾੜੀ ਮੋਟ ਕਰ ਲਈ। ਮੈਂ ਕਿਹਾ ਜ਼ਿਆਦਾ ਉਹ ਕਰਨ ਦੀ ਲੋੜ ਨਹੀਂ ਆ, ਜਿੰਨਾ ਕੁ ਆਪਾਂ ਰਹਿਣਾ ਹੈ ਤੇ ਸਾਫ਼ ਰਹਿ ਹੋਣਾ ਜ਼ਰੂਰੀ ਆ, ਬਿਲਕੁਲ ਚਕਾਚਕ ਦਿਖੇ ਇਹ ਜ਼ਰੂਰੀ ਨਹੀਂ ਆ।
ਕਿਉਂਕਿ ਜੇਕਰ ਆਪਾਂ ਰਹਿਣਾ ਹੋਵੇ ਸਾਲ ਦੋ ਸਾਲ, ਫਿਰ ਤਾਂ ਬਹੁਤ ਜ਼ਿਆਦਾ ਡੀਪਲੀ ਸਫਾਈ ਕਰਨ ਦੀ ਜ਼ਰੂਰਤ ਆ। ਫਿਰ ਤਾਂ ਮੈਨੂੰ ਮੈਨੂੰ ਲੱਗਦਾ ਛੇ ਮਹੀਨੇ ਹੀ ਲੱਗ ਜਾਣੇ ਡੀਪਲੀ ਸਫਾਈ ਕਰਨ 'ਤੇ। ਜਦੋਂ ਮੈਂ ਪਿਛਲੇ ਕੁਆਟਰਾਂ ਦੀ ਸਫਾਈ ਕਰਦੀ ਉਦੋਂ ਛੇ ਮਹੀਨੇ ਹੀ ਲੱਗ ਜਾਂਦੇ ਹੁੰਦੇ ਸੀ ਮੈਨੂੰ ਕੁਆਟਰ ਸੈੱਟ ਕਰਦੀ ਕਰਦੀ ਨੂੰ। ਛੇ ਕੀ ਸਾਲ ਹੀ ਲੱਗ ਗਿਆ ਸੀ ਯੂਪੀ ਦੇ ਵਿੱਚ, ਤੇ ਸਾਲ ਇੱਕ ਦੇ ਵਿੱਚ ਕੁਆਟਰ ਸੈੱਟ ਕੀਤਾ, ਉਹਨੇ ਟਾਈਮ ਨੂੰ ਖਾਲੀ ਕਰਨ ਦਾ ਵੇਲਾ ਆ ਗਿਆ ਸੀ, ਖਾਲੀ ਕਰਕੇ ਆ ਗਏ ਹਾਂ ਉੱਥੋਂ। ਵਾਟਰਮੈਲਨ ਲੈ ਕੇ ਆਏ ਹਨਾ, ਇੰਨਾ ਸਾਰਾ ਲੈ ਤਾਂ ਲਿਆ ਏ ਢਿੱਲੋਂ ਸਾਹਿਬ ਨੇ ਵੀ, ਪਰ ਖਾਣ ਦਾ ਤੇ ਪਤਾ ਹੀ ਨਹੀਂ ਆ ਵੀ ਖਾਣਾ ਏ। ਉਹਨੇ ਦਾ ਓਨਾ ਹੀ ਪਿਆ ਏ, ਮੈਂ ਹੀ ਖਾਧਾ ਜਿਹੜਾ ਉਦਣ ਖਾਧਾ ਬਸ। ਹਾਂ ਝੂਲਾ। ਓਏ ਫੰਡਲ ਰਾਮ, ਕੀ ਕਰ ਰਹੇ ਤੁਸੀਂ? ਕੋਕੋ ਖੇਡਣ ਦੇ ਆ।
ਮਾਮਾ ਆਪਣੀ ਚਾਦਰ ਕਿੱਧਰ ਗਈ?
ਕੋਕੋ ਖੇਡਣੀ ਆ, ਠੀਕ ਆ, ਖੇਡ ਲੋ। ਚਾਦਰ ਪਰਲੇ ਕਮਰੇ 'ਚ ਹੀ। ਇੰਨੀ ਮਸਤੀ, ਇੰਨੀ ਮਸਤੀ। ਘਰੇ ਚੱਲੀਏ, ਘਰੇ ਕੈਰੋਂ ਚੱਲੀਏ, ਚਾਚੂ ਕੋਲ ਚੱਲੀਏ। ਇੱਧਰ ਦੱਸੋ ਮਾਮਾ ਨੂੰ, ਚੱਲੀਏ ਚਾਚੂ ਕੋਲ ਚੱਲੀਏ? ਨਹੀਂ ਨਹੀਂ ਜਾਣਾ, ਚਲੋ ਚੱਲੀਏ। ਹੈਂ, ਬੀਬੀ ਕੋਲ? ਕਿਹੜੀ ਬੀਬੀ ਕੋਲ? ਇਹਨਾਂ ਦੀ ਮਸਤੀ ਵੇਖੋ, ਮਸਤੀ। ਮੈਂ ਕਿਹਾ ਇਹਨੂੰ ਪੁੱਛੋ ਕਿੱਥੇ ਜਾਣਾ ਹੈ, ਕਿੱਥੇ ਜਾਣਾ ਹੈ।
ਹੈਰੀ, ਕਿੱਥੇ ਜਾਣਾ ਹੈ? ਆ ਪਾਣੀ। ਮੱਛਰ ਦੇ।
ਇਹ ਜਦੋਂ ਵੇਲੋ ਸਾਰਾ ਦਿਨ ਨਹੀਂ ਇਹ ਖੇਡਦੇ, ਜਦੋਂ ਤੁਸੀਂ ਆਉਂਦੇ ਉਦੋਂ ਹੀ ਏਦਾਂ ਕਰਦੇ ਜੇ, ਤੁਹਾਡੇ ਆਇਆਂ ਹੀ ਇੰਨੀ ਮਸਤੀ ਕਰਦੇ, ਸਾਰਾ ਦਿਨ ਨਹੀਂ ਮਸਤੀ ਕਰਦੇ ਵਿਚਾਰੇ, ਚੁੱਪ ਜੇ ਕਰਕੇ ਸ਼ਾਂਤੀ ਤੁਰੇ ਫਿਰਦੇ ਰਹਿੰਦੇ। ਪਾਪਾ ਕੋਲ ਚੱਲੀਏ, ਨਾਂਡੇ ਚੱਲੀਏ, ਐਦਾਂ ਕਰਦੇ ਆ।
ਆ ਏਦਾਂ ਆਪਾਂ ਨੂੰ ਵਿਖਾਉਂਦੇ ਮੱਛਰ ਕੇ।
ਐਦਾਂ ਮੱਛਰ ਕੇ ਵਿਖਾਉਂਦੇ ਆ ਤੇ ਵਿਖਾਉਂਦਾ ਵੀ ਮੇਰੇ ਨਾਲੇ ਉਹਨੂੰ ਪਤਾ ਵੀ ਹੁਣ ਮੰਮਾ ਪਾਪਾ ਦੋਵੇਂ ਮੇਰੀ ਸਪੋਰਟ 'ਚ ਵਾ।
ਓਏ ਹੈ।
ਇਹ ਵੀ ਗੱਲ ਹੁੰਦੀ ਹੈ ਨਾ, ਮੰਮਾ ਪਾਪਾ ਮੇਰੀ ਸਪੋਰਟ 'ਚ ਆ ਦੋਵੇਂ।
ਆਹੋ। ਧਿਆਨ ਨਾਲ, ਸੱਟ ਨਾ ਲੱਗ ਜੇ।
ਦੇਵੋ ਇੰਨੀ ਜ਼ੋਰ ਦੀ।
ਦੇਖੋ ਦੋਦੀ ਪਰਲੇ ਪਾਸੇ।
ਕੋਕੋ ਖੇਡਦੇ। ਪਾਪਾ ਜੀ ਵੇਖੋ ਕਿੰਨੀ ਮਸਤੀ ਕਰਦੇ ਆ ਇਹ, ਹੈਂ।